ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana। ਦੋਸਤੋ, ਜੇਕਰ ਤੁਸੀਂ ਵੀ ਗੰਨੇ ਤੋਂ ਗੁੜ ਬਣਾ ਕੇ ਅੱਗੇ ਸੇਲ ਕਰਨਾ ਚਾਹੁੰਦੇ ਹੋ, ਘੱਟੋ ਘੱਟ ਖਰਚੇ ਦੇ ਨਾਲ ਗੰਨੇ ਤੋਂ ਗੁੜ ਬਣਾਉਣ ਦਾ ਯੂਨਿਟ ਕਿਵੇਂ ਲਗਾਇਆ ਜਾ ਸਕਦਾ, ਉਹਨੂੰ ਚਲਾਉਣ ਦਾ ਕੀ ਢੰਗ ਤਰੀਕਾ ਤੇ ਉੱਥੋਂ ਬੈਸਟ ਕੁਆਲਿਟੀ ਆਪਾਂ ਕਿਵੇਂ ਬਣਾ ਸਕਦੇ ਹਾਂ, ਇਹ ਸਾਰੀ ਜਾਣਕਾਰੀ ਅੱਜ ਦੀ ਇਸ ਵੀਡੀਓ ਰਾਹੀਂ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਅੱਜ ਆਪਾਂ ਪਹੁੰਚੇ ਹੋਏ ਹਾਂ ਪਿੰਡ ਗ੍ਰੰਥੀਆਂ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਬਟਾਲਾ, ਤੇ ਸਾਡੇ ਨਾਲ ਮੌਜੂਦ ਨੇ ਭਾਈ ਕਰਮਜੀਤ ਸਿੰਘ ਜੀ। ਇਹ kirti sikh ਨੇ ਤੇ ਸਿੱਖ ਪ੍ਰਚਾਰਕ ਵੀ ਨੇ, ਗੁਰਮਤਿ ਦਾ ਪ੍ਰਚਾਰ ਕਰਦੇ ਨੇ। ਤੇ ਇਹਨਾਂ ਦਾ ਜਿਹੜਾ ਗੁੜ ਬਣਾਉਣ ਦਾ ਤਜਰਬਾ ਉਹ ਆਮ ਕਿਸਾਨਾਂ ਨਾਲੋਂ ਵੱਖਰਾ। ਤੇ ਪਹਿਲੀ ਗੱਲ ਇਹ ਹੈ ਕਿ ਇਹਨਾਂ ਨੇ ਗੰਨੇ ਤੋਂ ਗੁੜ ਬਣਾਉਣ ਦਾ ਜਿਹੜਾ ਪੂਰਾ ਪ੍ਰੋਸੈਸ ਹੈ ਉਹ ਆਪ ਸਿੱਖਿਆ, ਇੱਕ ਸਾਲ ਲਗਾਤਾਰ ਸਿੱਖਣ ਤੇ ਇਹਨਾਂ ਨੇ ਖਰਚਿਆ ਤੇ ਉਸ ਤੋਂ ਬਾਅਦ ਜਿਹੜਾ ਹੈ ਲਾਇਆ, ਛੋਟੇ ਪੱਧਰ ਤੇ ਛੋਟੀ ਸ਼ੁਰੂਆਤ ਕੀਤੀ। ਤੇ ਇਹ ਸ਼ੁਰੂਆਤ ਹਰ ਉਹ ਕਿਸਾਨ ਕਰ ਸਕਦਾ ਜਿਹੜਾ ਆਪਣੀ ਖੇਤੀ ਚੋਂ ਕੁਝ ਜ਼ਿਆਦਾ ਪੈਸੇ ਕਮਾਉਣਾ ਚਾਹੁੰਦਾ, ਕਣਕ ਝੋਨੇ ਦੇ ਫਸਲ ਚੱਕਰ ਤੋਂ ਮੁਕਤੀ ਪਾ ਕੇ। ਸੋ ਆਪਾਂ ਬਾਬਾ ਜੀ ਨਾਲ ਗੱਲ ਕਰਦੇ ਹਾਂ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਵੇਲਣਾ ਚੱਲ ਪਿਆ ਤੇ ਲੋਕਾਂ ਵੱਲੋਂ ਵੀ ਮਾਰੋ ਮਾਰ ਹੋਈ ਪਈ ਆ।
ਹਾਂਜੀ, ਹਾਂਜੀ, ਬਿਲਕੁਲ।
ਸੋ ਮੈਂ ਤੁਹਾਨੂੰ ਦੱਸ ਦਿਆਂ ਕਿ ਰੋਜ਼ 75 ਕਿਲੋ ਗੁੜ ਇੱਥੇ ਬਣਦਾ ਪਿਆ ਪਿਛਲੇ 15 ਦਿਨਾਂ ਤੋਂ, ਤੇ ਸਾਰੇ ਦਾ ਸਾਰਾ ਗੁੜ ਨਾਲ ਦੀ ਨਾਲ ਹੀ ਸੇਲ ਹੁੰਦਾ ਪਿਆ।
ਹਾਂਜੀ,
ਸੋ ਇਹ ਜਿਹੜਾ ਆਪਾਂ ਯੂਨਿਟ ਲਾਇਆ ਹੋਇਆ ਬਾਬਾ ਜੀ, ਇਹਦੀ ਥੋੜ੍ਹੀ ਜਿਹੀ ਇੰਪੋਰਟੈਂਸ ਦੱਸੋ ਵੀ ਇਹ ਇੱਕ ਕੜਾਹੇ ਵਾਲਾ ਚੁੰਬਾ ਆਪਣਾ, ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਤਿੰਨ ਕੜਾਹਿਆਂ ਵਾਲੇ ਚੁੰਬੇ ਬਣਾਏ ਹੋਏ ਆ ਤੇ ਇੱਥੇ ਆਪਣਾ ਇੱਕ ਕੜਾਹੇ ਵਾਲਾ ਚੁੰਬਾ, ਇਹਦਾ ਕੀ ਫਰਕ ਆ ਉਹਦੇ ਨਾਲੋਂ?
ਹਾਂਜੀ, ਸਭ ਤੋਂ ਪਹਿਲਾਂ ਤੇ ਵੀਡੀਓ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤਿੰਨਾਂ ਕੜਾਹਿਆਂ ਦੇ ਵਿੱਚ ਤੇ ਇੱਕ ਕੜਾਹੇ ਦੇ ਵਿੱਚ ਫਰਕ ਇਹ ਆ ਵੀ ਤਿੰਨਾਂ ਕੜਾਹਿਆਂ ਦੀ ਇੱਕ ਤੇ ਲੇਬਰ ਕੋਸਟ ਵੱਧ ਜਾਂਦੀ ਆ, ਦੂਸਰਾ ਇੱਕ ਕੜਾਹੇ ਦੇ ਨਾਲ ਥੋੜ੍ਹਾ ਜਿਹਾ ਗੁੜ ਦੀ ਜਿਹੜੀ ਕੁਆਲਿਟੀ ਆ ਉਹ ਜ਼ਿਆਦਾ ਬੈਸਟ ਬਣਦੀ ਆ, ਇਹ 'ਤੇ ਮਿਹਨਤ ਵੀ ਥੋੜ੍ਹੀ ਘੱਟ ਆਉਂਦੀ ਆ।
ਜੀ।
ਤੇ ਇਹ ਮੈਨੂਅਲ ਪ੍ਰੋਸੈਸ ਹੀ ਪਲਾਂਟ ਆਪਾਂ ਲਾਇਆ ਵਾ, ਕੋਈ ਜ਼ਿਆਦਾ ਇਹ 'ਤੇ ਖਰਚਾ ਨਹੀਂ ਸਾਡਾ ਆਇਆ, ਤੇ ਗਾਰੇ ਦੀ ਚਣਾਈ ਕੀਤੀ ਆ, ਤੇ ਇਸ ਕਰਕੇ ਇਸ ਪਲਾਂਟ ਦੇ ਨਾਲ ਜਿਹੜਾ ਗੁੜ ਦੀ ਕੁਆਲਿਟੀ ਆ ਉਹ ਜ਼ਿਆਦਾ ਵਧੀਆ ਬਣਦੀ ਆ। ਤੇ ਜੇ ਤਿੰਨ ਕੜਾਹੇ ਲਾ ਵੀ ਲਈਏ ਤੇ ਉਹਦਾ ਲੇਬਰ ਕੋਸਟ ਵੱਧ ਜਾਂਦਾ ਵਾ, ਗੁੜ ਦੀ ਕੁਆਲਿਟੀ ਦੇ ਵਿੱਚ ਵੀ ਫਰਕ ਪੈਂਦਾ ਵਾ।
ਜੀ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਜਦੋਂ ਤਿੰਨ ਕੜਾਹੇ ਲਾਉਣੇ ਆ ਤਾਂ ਲੇਬਰ ਕਾਸਟ ਵਧ ਜਾਂਦੀ ਹੈ, ਤੇ ਇਹਦੇ ਨਾਲ ਨਾਲ ਹੀ ਜਿਹੜਾ ਹੈਗਾ ਤਿੰਨ ਕੜਾਹਿਆਂ ਵਾਲਾ ਚੁੰਬਾ ਬਣਾਉਣ ਦੇ ਉੱਤੇ ਵੀ ਜਿਹੜਾ ਇਨਫਰਾਸਟਰਕਚਰਲ ਕਾਸਟ ਹੈ ਉਹ ਵੀ ਵਧ ਜਾਂਦੀ ਹੈ।
ਹਾਂਜੀ,
ਉਹ ਤੋਂ ਤਿੰਨ ਹਿੱਸੇ ਘੱਟ ਪੈਸਿਆਂ ਦੇ ਵਿੱਚ ਇਹ ਚੁੰਬਾ ਆਪਣਾ ਤਿਆਰ ਹੋ ਜਾਂਦਾ ਜੀ।
ਹਾਂਜੀ, ਬਿਲਕੁਲ।
ਜੀ।
ਇਹ 3 ਦਿਨ ਦਾ ਟਾਈਮ ਲੱਗਦਾ ਵਾ ਇਹਨੂੰ ਚੁੰਬਾ ਤਿਆਰ ਕਰਨ ਦੇ ਉੱਪਰ, ਤੇ ਦੋ ਬੰਦੇ ਇਹਨੂੰ ਬੜੇ ਆਰਾਮ ਨਾਲ ਤਿਆਰ ਕਰ ਲੈਂਦੇ ਆ।
ਜੀ।
ਤੇ 3500-3500 ਰੁਪਈਆ ਖਰਚਾ ਆਉਂਦਾ ਕੰਪਲੀਟ ਚਾਲੂ ਕਰਨ ਤੱਕ।
ਅੱਛਾ ਜੀ।
ਹਾਂਜੀ, ਇਹ ਸਾਰਾ ਖਰਚਾ ਜਿਹੜਾ ਪਲਾਂਟ ਦਾ ਵਾ।
ਤਾਂ ਇਹ ਆਪਣਾ ਕਿੰਨਾ ਡੂੰਘਾ ਚੌੜਾ ਇਹ ਬਣਿਆ ਹੈਗਾ?
ਇਹ ਡੂੰਘਾ ਜਿਹੜਾ ਵਾ, ਇਹਦੀ ਜਿਹੜੀ ਡੂੰਘਾਈ ਆ ਉਹ ਤਕਰੀਬਨ ਕੋਈ 4 ਫੁੱਟ ਆ, 4 4.5 ਫੁੱਟ ਹੈਗੀ ਆ ਤੇ ਚੌੜਾਈ ਜਿਹੜੀ ਆ ਉਹ 3.5 ਫੁੱਟ ਹੋਊਗੀ ਇਹਦੀ ਉੱਪਰ।
ਜੀ ਜੀ। ਓਕੇ।
ਹਾਂਜੀ।
ਤੇ ਇਹਨੂੰ ਜਿਹੜੀ ਇੱਟ ਲੱਗੀ ਆ ਉਹ ਕਹਿਰੀ ਲੱਗੀ ਆ ਕਿ ਦੂਹਰੀ ਲੱਗੀ?
ਹਾਂਜੀ। ਨਹੀਂ, ਇਹਨੂੰ ਇੱਟ ਜਿਹੜੀ ਆ ਉਹ ਮਤਲਬ ਦੂਹਰੀ ਲਾਈ ਆਪਾਂ, 9 ਇੰਚੀ ਇਹਦੀ ਚਣਾਈ ਕੀਤੀ ਗਈ ਆ।
9 ਇੰਚ ਲੱਗੀ।
ਹਾਂਜੀ, ਉਹ ਵੀ ਸਾਡੇ ਕੋਲੋਂ ਜਿਹੜੀ ਵੇਸਟ ਇੱਟ ਪਈ ਸਾਡੇ ਕੋਲ ਪੁਰਾਣੀ, ਉਹੀ ਆਪਾਂ ਯੂਜ਼ ਕੀਤੀ, ਨਵੀਂ ਨਹੀਂ ਲਿਆਉਣ ਦੀ ਲੋੜ।
ਤੇ ਤੁਸੀਂ ਦੇਖ ਰਹੇ ਹੋ ਇੱਕ ਪਾਸਿਓਂ ਬਾਲਣ ਜਿਹੜਾ ਹੈਗਾ ਉਹ ਪਾਇਆ ਜਾਂਦਾ ਤੇ ਇੱਕ ਆਹ ਜਿਹੜਾ ਹਿੱਸਾ ਤੁਸੀਂ ਦੇਖ ਰਹੇ ਹੋ ਇਹਦੇ ਰਾਹੀਂ ਸਵਾਹ ਜਿਹੜੀ ਹੈਗੀ ਆ ਉਹ ਬਾਹਰ ਕੱਢ ਲਈ ਜਾਂਦੀ ਹੈ ਤੇ ਉੱਪਰ ਕੜਾਹਾ ਜਿਹੜਾ ਹੈਗਾ ਉਹ ਚੱਕਵਾਂ ਕੜਾਹਾ ਹੈ, ਫਿੱਟ ਨਹੀਂ ਕੀਤਾ ਹੋਇਆ। ਲੋੜ ਅਨੁਸਾਰ ਜਦੋਂ ਸਫਾਈ ਕਰਨੀ ਹੁੰਦੀ ਹੈ ਤਾਂ ਉਹਨੂੰ ਕੜਾਹੇ ਨੂੰ ਸਾਈਡ ਤੇ ਲਿਜਾ ਕੇ ਚੰਗੀ ਤਰ੍ਹਾਂ ਸਾਫ਼ ਸਫਾਈ ਹੋ ਜਾਂਦੀ ਹੈ। ਉਹ ਇਹ ਤਾਂ ਹੋ ਗਿਆ ਜੀ ਸਾਡਾ ਚੁੰਬੇ ਦਾ ਹਿਸਾਬ ਕਿਤਾਬ। ਤੇ ਉਸ ਤੋਂ ਬਾਅਦ ਇੱਥੇ ਜਦੋਂ ਤੁਸੀਂ ਗੁੜ ਬਣਾਉਂਦੇ ਹੋ ਤਾਂ ਉਹਦੇ ਵਿੱਚ ਕੀ ਕੀ ਖਾਸ ਚੀਜ਼ਾਂ ਹੈਗੀਆਂ ਜਿਹੜੀਆਂ ਤੁਸੀਂ ਕਰਦੇ ਹੋ ਤੇ ਹਰੇਕ ਉਸ ਕਿਸਾਨ ਨੂੰ ਇਹ ਕਰਨੀਆਂ ਚਾਹੀਦੀਆਂ ਜਿਹੜਾ ਇੱਕ ਕੜਾਹੇ ਵਾਲੇ ਚੁੰਬੇ ਤੇ ਗੁੜ ਬਣਾਉਣ ਦਾ ਇਰਾਦਾ ਰੱਖਦਾ?
ਗੁੜ ਹੋਣਾ ਵਾ, ਬਸ ਝੋਕਾ ਚੰਗਾ ਹੋਣਾ ਚਾਹੀਦਾ, ਜਿਹਨੇ ਅੱਗ ਡਾਉਣੀ ਆ, ਥੱਲੇ ਬਾਲਣ ਡਾਉਣਾ ਵਾ, ਉਹ ਪੂਰਾ ਐਕਸਪਰਟ ਹੋਣਾ ਚਾਹੀਦਾ ਵਾ।
ਜੀ
ਉਹਦਾ ਧਿਆਨ ਜਿਹੜਾ ਉਹ ਕੜਾਹੀ ਦੇ ਵਿੱਚ ਹੀ ਰਹਿਣਾ ਚਾਹੀਦਾ ਵੀ ਕਿੰਨੀ ਕੁ ਅੱਗ ਰੋਹ ਨੂੰ ਚਾਹੀਦੀ ਆ। ਉਹਦੀ ਗੁੜ ਦੀ ਰੋਹ ਦੀ ਆ ਉਹ ਤਬਦੀਲ ਹੁੰਦਾ ਵਾ ਅੱਧੇ ਪੌਣੇ ਘੰਟੇ ਬਾਅਦ, ਤਿਉਂ ਤਿਉਂ ਅੱਗ ਉਹਦਾ ਸੇਕ ਘਟਾਈ ਜਾਣਾ ਵਾ ਤੇ ਅਖੀਰ ਦੇ ਉੱਪਰ ਬਸ ਇੱਕ ਇੱਕ ਦੋ ਦੋ ਪੱਛੀ ਦੇਣੀ ਆ ਚੂਰੇ ਦੀ ਵੀ ਮਾੜਾ ਮਾੜਾ ਸੇਕ ਹੀ ਚਾਹੀਦਾ।
ਜੀ ਜੀ।
ਜਿੰਨਾ ਥੋੜ੍ਹੇ ਸੇਕ 'ਤੇ ਥੋੜ੍ਹਾ ਸੇਕ ਦੇਵਾਂਗੇ, ਉਨੀ ਗੁੜ ਦੀ ਕੁਆਲਿਟੀ ਜਿਹੜੀ ਉਹਦੇ ਵਿੱਚ ਜਿਹੜਾ ਕਣ ਹੁੰਦਾ ਉਹ ਬਰਕਰਾਰ। ਜੇ ਸੇਕ ਆਪਾਂ ਅਖੀਰ 'ਤੇ ਜ਼ਿਆਦਾ ਦੇ ਦਾਂਗੇ, ਉਹ ਕਣ ਜਿਹੜਾ ਉਹ ਖਤਮ ਹੋ ਜਾਂਦਾ ਗੁੜ ਦਾ, ਫਿਰ ਸਵਾਦ ਟੇਸਟ ਜਿਹੜਾ ਉਹ ਖਰਾਬ ਹੋ ਜਾਂਦਾ ਵਾ।
ਉਹ ਖਰਾਬ ਹੋ ਜਾਂਦਾ।
ਹਾਂਜੀ।
ਇਹ ਜਿਹੜੀ ਖਾਸੀਅਤ ਹੈਗੀ ਆ ਕਿ ਸੇਕ ਪੂਰਾ ਪ੍ਰੋਪਰ ਲੋੜ ਅਨੁਸਾਰ ਮਿਲੇ, ਜਦੋਂ ਲੋੜ ਹੈਗੀ ਆ ਸੇਕ ਘਟਾਉਣ ਦੀ, ਜਿਹੜਾ ਝੋਕਾ ਹੈਗਾ ਉਹ ਸੇਕ ਨੂੰ ਘਟਾਵੇ, ਤੇ ਇਸ ਲਈ ਐਕਸਪਰਟੀਜ਼ ਦੀ ਲੋੜ ਹੁੰਦੀ ਆ ਜਿਹੜੀ ਕਿ ਤਜਰਬੇ ਦੇ ਨਾਲ ਆਉਂਦੀ ਆ।
ਹਾਂਜੀ।
ਜਿਵੇਂ ਇਹਨਾਂ ਨੇ ਇੱਕ ਸਾਲ ਭਰ ਲਾ ਕੇ ਇਹ ਸਿੱਖਿਆ ਆਪਣੇ ਪੁਰਖਿਆਂ ਤੋਂ, ਤੇ ਉਸੇ ਤਰ੍ਹਾਂ ਇਹਨਾਂ ਨੇ ਇਹ ਜਿਹੜੇ ਇਹਨਾਂ ਦੇ ਕਾਰੀਗਰ ਚਾਰ ਪਿੰਡ ਦੇ ਹੀ ਵਸਨੀਕ ਹੈ, ਇਹਨਾਂ ਨੂੰ ਪੂਰਾ ਟ੍ਰੇਨ ਕੀਤਾ ਤੇ ਹੁਣ ਉਸ ਟ੍ਰੇਨ ਇਹ ਸਾਰਾ ਬਹੁਤ ਵਧੀਆ ਗੁੜ ਇੱਥੇ ਤਿਆਰ ਹੁੰਦਾ ਪਿਆ, ਜਿਵੇਂ ਕਿ ਤੁਸੀਂ ਆਪਣੀ ਸਕਰੀਨ ਤੇ ਇਹ ਜਿਹੜਾ ਡਰਮ ਲਾਇਆ ਹੋਇਆ, ਇਹਦੇ ਬਾਰੇ ਮਾੜਾ ਜਿਹਾ ਦੱਸਿਓ।
ਹਾਂਜੀ। ਇਹ ਡਰਮ ਜਿਹੜਾ ਚੁੰਬਾ ਵਾ, ਚੁੰਬੇ ਦੀ ਜਿਹੜੀ ਲੰਬੀ ਕੱਢੀ ਆ, ਉਹਦੇ ਉੱਪਰ ਅਸੀਂ ਡਰਮ ਫਿੱਟ ਕੀਤਾ ਵਾ।
ਜੀ।
ਉਹ ਡਰਮ ਫਿੱਟ ਦਾ ਕਾਰਨ ਇਹ ਆ ਵੀ ਜਿਹੜਾ ਸੇਕ ਚੁੰਬੇ ਦਾ ਵਾ ਨਾ ਜਾਵੇ, ਉਹਦਾ ਸੇਕ ਦੇ ਨਾਲ ਉਹ ਡਰਮ ਗਰਮ ਹੋ ਜਾਂਦਾ ਵਾ, ਉਹਦੇ ਵਿੱਚ ਆਪਾਂ ਰੋਹ ਪਾਈ ਆ ਤੇ ਰੋਹ ਜਦੋਂ ਪਹਿਲੀ ਪੱਤ ਆ ਜਾਂਦੀ ਆ, ਕੜਾਹੇ ਦੇ ਵਿੱਚੋਂ ਗੁੜ ਕੱਢ ਲਈਦਾ ਵਾ ਤੇ ਉਹਨੂੰ ਡਰਮ ਨੂੰ ਟੂਟੀ ਲਾਈ ਆ ਤੇ ਉਹ ਜਦੋਂ ਵਿੱਚ ਪਾਉਂਦੇ ਆ ਉਹ ਹੀਟ ਹੋਈ ਹੁੰਦੀ ਆ, ਸਮਝ ਲਓ ਵੀ ਉਹ ਮੈਲ ਵਾਲੀ ਜਿਹੜੀ ਪੋਜੀਸ਼ਨ ਆ ਉਹਦੀ ਸਫਾਈ ਗਈ ਹੁੰਦੀ ਹੀਟ ਹੋ ਕੇ।
ਜੀ।
ਤੇ ਜਦੋਂ ਉਹਨੂੰ ਆਪਾਂ ਕੜਾਹੇ ਦੇ ਵਿੱਚ ਪਾਉਂਦੇ ਹਾਂ ਟੂਟੀ ਰਾਹੀਂ ਤੇ 2-3 ਮਿੰਟਾਂ ਦੇ ਵਿੱਚ ਹੀ ਉਹਦੀ ਮੈਲ ਜਿਹੜੀ ਉਹ ਉੱਤੋਂ ਸਾਫ਼ ਹੋ ਜਾਂਦੀ ਆ। ਪਰ ਜੇ ਅਸੀਂ ਉਹ ਡਰਮ ਨਾ ਲਾਈਏ, ਸਿੱਧਾ ਕੜਾਹੇ ਵਿੱਚ ਰੋਹ ਪਾਉਣੀ ਹੋਵੇ, ਫਿਰ 15 ਤੋਂ 20 ਮਿੰਟ ਲੱਗ ਜਾਂਦੇ ਆ ਉਹਨੂੰ ਗਰਮ ਕਰਨ ਦੇ ਉੱਪਰ। ਉਹ ਸੇਵ।
ਉਹਦੇ ਜਦੋਂ ਇੰਨਾ ਤਾਂ ਇਹਦਾ ਮਤਲਬ ਹੈ ਤੁਹਾਡੀ ਬਾਲਣ ਦੀ ਖਪਤ ਵੀ ਜ਼ਿਆਦਾ ਹੋ ਰਹੀ ਹੈ ਤੇ ਤੁਹਾਡਾ ਜਿਹੜਾ ਪ੍ਰਤੀ ਦਿਨ ਜਿਹੜਾ ਗੁੜ ਬਣਨਾ ਉਹ ਵੀ ਘੱਟ ਜਾਏਗਾ ਬਣਨਾ।
ਹਾਂਜੀ। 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 ਹਾਂਜੀ, ਬਿਲਕੁਲ।
ਤਾਂ ਉਸ ਨਜ਼ਰੀਏ ਤੋਂ ਦੇਖੀਏ ਤਾਂ ਇੱਕ ਛੋਟਾ ਜਿਹਾ ਟੈਕਨੀਕਲ ਪੁਆਇੰਟ ਹੈ ਜਿਹਨੂੰ ਤੁਸੀਂ ਜਿਹੜਾ ਹੈਗਾ ਆਪਣੀ ਇਸ ਸਿਸਟਮ ਦੇ ਵਿੱਚ ਜਗ੍ਹਾ ਦਿੱਤੀ ਤੇ ਉਹਦੇ ਚੱਲਦਿਆਂ ਤੁਹਾਡਾ ਸਮਾਂ ਵੀ ਬਚ ਰਿਹਾ ਤੇ ਤੁਹਾਡਾ ਦਿਨ ਦੇ ਵਿੱਚ ਗੁੜ ਦੀ ਜਿਹੜੀ ਪ੍ਰੋਡਕਸ਼ਨ ਆ ਉਹ ਵੀ ਜ਼ਿਆਦਾ ਹੋ ਰਹੀ ਹੈ।
ਹਾਂਜੀ। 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 ਹਾਂਜੀ, ਬਿਲਕੁਲ।
ਤਾਂ ਇਹ ਜਿਹੜਾ ਡਰਮ ਹੈ ਜੀ, ਇਹ ਡਰਮ ਤੁਹਾਡਾ ਲੋਹੇ ਦਾ ਡਰਮ ਆ, ਇਹ ਨੈਚੁਰਲ ਜਿਹੀ ਗੱਲ ਆ, ਤੇ ਇਹਨੂੰ ਫਿਰ ਤੁਸੀਂ ਕਿਸ ਤਰ੍ਹਾਂ ਜਿਹੜਾ ਹੈਗਾ ਤਿਆਰ?
ਇਹਨੂੰ ਡਰਮ ਨੂੰ 200 ਲੀਟਰ ਵਾਲਾ ਡਰਮ ਲੈਣਾ ਲੋਹੇ ਦਾ ਤੇ ਉਹਨੂੰ ਥੋੜ੍ਹਾ ਜਿਹਾ ਉੱਪਰੋਂ ਸੈਂਟਰ ਲੈ ਲੈਣਾ, ਮੈਂ ਸੈਂਟਰ ਪੁਆਇੰਟ ਮੰਨ ਉੱਧਰੋਂ ਦੀ 1 ਫੁੱਟ ਉਹ ਚਾਦਰ ਜਿਹੜੀ ਹੈ ਕੱਟ ਕਰ ਦੇਣੀ। ਕੱਟ ਕਰਕੇ ਤੇ ਬਸ ਤੁਸੀਂ ਉੱਪਰ ਫਿੱਟ ਕਰ ਦੇਣਾ, ਜਿਹੜੀ ਲੰਬੀ ਨਿਕਲੀ ਆ ਤੇ ਉਹਦੇ ਉੱਪਰ ਰੱਖ ਦੇਣਾ ਤੇ ਨਾਲ ਗਾਰਾ ਲਾ ਦੇਣਾ, ਚਣਾਈ ਕਰ ਦੇਣੀ। ਗਾਰਾ ਲਾ ਲਓ ਚਾਹੇ ਸੀਮੈਂਟ ਦੀ ਚਣਾਈ ਕਰ ਲਓ, ਉਹ ਤੁਹਾਡੀ ਆਪਣੀ ਚੋਇਸ ਵਾ।
ਜੀ ਜੀ।
ਤੇ ਬਸ ਇੰਨਾ ਕੁ ਪ੍ਰੋਸੀਜਰ, ਕੋਈ ਜ਼ਿਆਦਾ ਨਹੀਂ ਤੇ ਕੋਈ ਜ਼ਿਆਦਾ ਨਹੀਂ, 1200-1300 ਰੁਪਏ ਦਾ ਡਰਮ ਆਮ ਹੀ ਮਾਰਕੀਟ 'ਚ ਮਿਲ ਜਾਂਦਾ।
ਜੀ।
ਹਾਂਜੀ।
ਸੋ ਇਹ ਬੇਹੱਦ ਸਸਤੀ, ਟਿਕਾਊ ਤੇ ਇੱਕ ਆਮ ਸਧਾਰਨ ਕਿਸਾਨ ਦੇ ਵੱਸ ਦੀ ਤਕਨੀਕ ਆ ਜੇ ਇਹਨੂੰ ਆਪਾਂ ਕਹੀਏ। ਉਂਝ ਜੇ ਤਿੰਨ ਕੜਾਹਿਆਂ ਵਾਲਾ ਚੁੰਬਾ ਆਪਾਂ ਬਣਾਉਣੇ ਆ ਤਾਂ ਉਹਦੇ ਤੇ ਮੈਨੂੰ ਲੱਗਦਾ ਵੀ ਘੱਟੋ ਘੱਟ ਬਾਹਲਾ ਨਹੀਂ ਤਾਂ 20-25 ਹਜ਼ਾਰ ਰੁਪਏ ਦਾ ਖਰਚਾ ਆਉਂਦਾ।
ਹਾਂਜੀ।
ਠੀਕ ਹੈ ਜੀ। ਤੇ ਤਿੰਨ ਕੜਾਹੇ ਵੀ ਬਾਹਲਾ ਨਹੀਂ ਤਾਂ 70-80 ਹਜ਼ਾਰ ਦੇ ਪੈ ਜਾਂਦੇ ਹੋਣੇ ਆ। ਤਾਂ ਇੱਥੇ ਜਿਹੜਾ ਹੈਗਾ ਸਾਡਾ ਇੱਕ ਕੜਾਹੇ ਵਾਲਾ ਚੁੰਬਾ, ਇਹਦੇ ਤੋਂ ਸਾਨੂੰ ਬੈਸਟ ਕੁਆਲਿਟੀ ਦਾ ਗੁੜ ਆਲਰੇਡੀ ਮਿਲਦਾ ਪਿਆ। ਤੇ ਡਿਮਾਂਡ ਕਿੰਨੀ ਕੁ ਹੈ ਜੀ?
ਵਾਹਿਗੁਰੂ ਜੀ, ਡਿਮਾਂਡ ਤਾਂ ਬਹੁਤ ਹੈ ਕਿਉਂਕਿ ਔਰ ਆਮ ਸਾਡੇ ਏਰੀਏ ਦੇ ਵਿੱਚ ਲੋਕਾਂ ਨੂੰ ਪਤਾ ਵਾ। 2017 ਦੇ ਵਿੱਚ ਮੈਂ ਵੀਰ ਜੀ ਗੁਰਪ੍ਰੀਤ ਸਿੰਘ dabrikhana ਨੂੰ ਮਿਲਿਆ ਹਾਂ ਤੇ ਇਹਨਾਂ ਦੀ ਸਲਾਹ ਨਾਲ ਔਰਗੈਨਿਕ ਖੇਤੀ ਸ਼ੁਰੂ ਕੀਤੀ ਤੇ ਕਮਾਦ ਵੀ ਮੈਂ ਸ਼ੁਰੂ ਕਰ ਦਿੱਤਾ ਲਾਉਣਾ ਤੇ 2-3 ਸਾਲ, 3 ਕੁ ਸਾਲ ਹੋ ਗਏ ਆ ਕਮਾਦ ਦੀ ਜਿਹੜੀ ਆ, ਕਮਾਦ ਤੋਂ ਬਣਾ ਕੇ ਗੁੜ ਬਣਾ ਕੇ ਸੇਲ ਪਰਚੇਜ਼ ਦਾ ਕੰਮ ਕਰਨੇ ਆ ਆਪਾਂ। ਤੇ ਡਿਮਾਂਡ ਇੰਨੀ ਹੈ ਕਿ 3-4 ਦਿਨ ਦੇ ਆਰਡਰ ਮੇਰੇ ਕੋਲ ਲਿਖਤੀ ਰੂਪ 'ਚ ਪਏ ਨੇ, ਜਿਹੜੇ ਆਰਡਰ, ਹਾਂ, ਐਡਵਾਂਸ ਆਰਡਰ ਪਏ ਨੇ, ਕੋਈ 50 ਕਿੱਲੋ ਆ ਜਾਂ ਕੁਇੰਟਲ ਆ।
ਐਡਵਾਂਸ।
ਤੇ ਇੱਥੇ ਕਸਟਮਰ ਵੀ ਜਿਹੜਾ ਜਿਹਨੇ 2 ਕਿੱਲੋ ਲੈਣਾ ਜਾਂ 5 ਕਿੱਲੋ ਲੈਣਾ, ਉਹ ਲਗਾਤਾਰ ਨਾਲ ਨਾਲ ਮਤਲਬ ਟੱਚ ਦੇ ਵਿੱਚ ਆਉਣ ਡਿਆ ਵਾ।
ਜੀ।
ਜਿਹੜਾ ਵੀ ਗੁੜ ਇਸਤੇਮਾਲ ਕਰਦਾ ਵਾ ਉਹ ਦੁਬਾਰਾ ਗੁੜ ਖਰੀਦਦਾ ਵਾ, ਉਹਨੂੰ ਕੁਆਲਿਟੀ ਲੱਗਦਾ ਵੀ ਗੁੜ ਦੇ ਵਿੱਚ ਕੁਆਲਿਟੀ ਹੈਗੀ ਆ।
ਜੀ। ਬਿਲਕੁਲ।
ਹਾਂਜੀ।
ਸੋ ਗੁੜ ਦਾ ਹੁੰਦਾ ਤਾਂ ਲੋਕ ਜਿਹੜੇ ਹੈਗੇ ਆ, ਜਿਹੜਾ ਇੱਕ ਵਾਰੀ ਆਉਂਦਾ ਫਿਰ ਉਹ ਵਾਰੀ-ਵਾਰੀ ਆਉਂਦਾ ਤੇ ਮੂੰਹੋਂ ਮੂੰਹੀ ਗੱਲ ਫੈਲਦੀ ਆ ਤੇ ਜਿਹੜਾ ਹੈਗਾ ਗ੍ਰਾਹਕ ਕੁਦਰਤਨੀ ਕੇ ਆਉਂਦਾ, ਪਰ ਕੁਆਲਿਟੀ ਦੇਣੀ ਪੈਂਦੀ ਆ ਤੇ ਕੁਆਲਿਟੀ ਦੇ ਨਾਲ ਟੈਕਨੀਕਲਿਟੀ ਜੁੜੀ ਹੁੰਦੀ ਆ।
ਹਾਂਜੀ, ਬਿਲਕੁਲ।
ਜੇ ਤੁਸੀਂ ਟੈਕਨੀਕਲ ਪੁਆਇੰਟਸ ਤੇ ਕੱਚੇ ਹੋ ਤਾਂ ਤੁਸੀਂ ਕੁਆਲਿਟੀ ਨਹੀਂ ਦੇ ਪਾਓਗੇ। ਤਾਂ ਇੱਥੇ ਇਹਨਾਂ ਨੇ ਟੈਕਨੀਕਲੀ ਸਾਰੀਆਂ ਚੀਜ਼ਾਂ ਨੂੰ ਬੜੇ ਵਧੀਆ ਤਰੀਕੇ ਨਾਲ ਵਿਉਂਤ ਕੇ ਕੁਆਲਿਟੀ ਦੇਣੀ ਸ਼ੁਰੂ, ਕੁਆਲਿਟੀ ਵਾਲਾ ਪ੍ਰੋਗਰਾਮ ਬਣਾਇਆ। ਤੇ ਆਪਾਂ ਇੱਕ ਹੋਰ ਸਵਾਲ ਜ਼ਰੂਰੀ ਆ ਪੁੱਛਣਾ ਇਸ ਸੰਬੰਧ ਦੇ ਵਿੱਚ, ਬਾਬਾ ਜੀ, ਤਾਂ ਉਹ ਬਾਲਣ ਦੇ ਨਜ਼ਰੀਏ ਤੋਂ ਥੋੜ੍ਹਾ ਜਿਹਾ ਸਪਸ਼ਟ ਕਰ ਦਿਓ ਕਿ ਬਾਲਣ ਕਿਹੜਾ ਜ਼ਿਆਦਾ ਵਧੀਆ ਰਹਿੰਦਾ ਵਧੀਆ ਕੁਆਲਿਟੀ ਦਾ ਗੁੜ ਬਣਾਉਣ ਵਾਸਤੇ?
ਬਾਲਣ ਤਾਂ ਆਮ ਜ਼ਿਮੀਂਦਾਰ ਕਈ ਤਰ੍ਹਾਂ ਦੇ ਵਰਤਦੇ ਨੇ, ਪਰ ਜਿਹਦੇ ਜ਼ਿਆਦਾ ਮਾਹਰ ਨੇ ਗੁੜ ਬਣਾਉਣ ਦੇ ਵਿੱਚ, ਉਹ ਕਿਸਾਨ ਜਾਂ ਅਸੀਂ ਕੱਢਦੇ ਹਾਂ। ਜ਼ਿਆਦਾ ਜਿਹੜਾ ਕੁਆਲਿਟੀ ਦਾ ਗੁੜ ਆ ਚੂਰੇ ਦੀ ਅੱਗ ਦੇ ਨਾਲ ਬਣਦਾ। ਜੋ ਗੰਨੇ ਦਾ ਵੇਸਟ ਨਿਕਲਦਾ ਨਾ, ਉਹ ਸੁਕਾ ਕੇ ਜਿਹੜਾ ਥੱਲੇ ਬਾਲਣ ਡਾਹੀਦਾ, ਬੈਸਟ ਕੁਆਲਿਟੀ ਦਾ ਗੁੜ ਜਿਹੜਾ ਬਣਦਾ।
ਜੀ।
ਸੋ ਗੰਨੇ ਦੀ ਜਿਹੜੀ ਪੱਛੀ ਆ ਤੇ ਗੰਨੇ ਦਾ ਜਿਹੜਾ ਚੂਰਾ, ਗੰਨੇ ਦੀ ਖੋਰੀ ਤੇ ਗੰਨੇ ਦਾ ਚੂਰਾ, ਇਹਦੇ ਤੋਂ ਤੁਹਾਨੂੰ ਜਿਹੜਾ ਹੈਗਾ ਬੈਲੈਂਸਡ ਸੇਕ ਮਿਲਦਾ ਤੇ ਉਹਦੇ ਚੱਲਦਿਆਂ ਤੁਹਾਡਾ ਗੁੜ ਆ ਜਿਹੜਾ ਬਹੁਤ ਹੀ ਉੱਤਮ ਕੁਆਲਿਟੀ ਦਾ ਗੁੜ ਬਣਦਾ।
ਹਾਂਜੀ। ਹਾਂਜੀ। ਹਾਂਜੀ।
ਇਹ ਜਿਹੜਾ ਰਿਹਾ ਔਜ਼ਾਰ, ਇਹਨੂੰ ਤੁਸੀਂ ਕੀ ਕਹਿੰਦੇ ਹੋ ਤੇ ਇਹਦੀ ਖਾਸੀਅਤ ਕੀ ਆ?
ਹਾਂਜੀ। ਇਹਨੂੰ ਜੀ ਘਾਵਾਂ ਕਹਿੰਦੇ ਆ, ਜਿਹੜਾ ਆਪਾਂ ਕੜਾਹੀ 'ਚ ਫੇਰਦੇ ਆ। ਜਦੋਂ ਪੱਤ ਜਿਹੜੀ ਹੈ ਇੱਕ ਵਾਰੀ ਬਿਲਕੁਲ ਪਿਓਰ ਫਿਲਟਰ ਹੋ ਕੇ ਜਦੋਂ ਗੁੜ ਦੀ ਫਾਰਮ 'ਚ ਚੇਂਜ ਹੁੰਦੀ ਆ, ਉਦੋਂ ਘਾਵਾਂ ਫੇਰਦੇ ਆ, ਸੇਕ ਘੱਟ ਕਰ ਫੇਰੀਦਾ ਉਹ ਵੀ ਤਾਂ ਪੱਤ ਜਿਹੜੀ ਕੜਾਹੀ ਦੇ ਨਾਲ ਨਾ ਲੱਗੇ, ਸੇਕਾ ਨਾ ਲੱਗੇ। ਤੇ ਉਹ ਕੜਾ ਜਿਹੜਾ ਘਾਵਾਂ ਵਾ ਉਹ ਬੜੇ ਕਾਰੀਗਰ ਕਿਸੇ ਕੋ ਚੰਗੇ ਕੋ ਬਣਾਉਣਾ ਪਊਗਾ, ਜਿਹੜਾ ਗੁੜ ਵਾ ਬਿਲਕੁਲ ਘਾਵੇਂ ਦੇ ਨਾਲ ਨਾ ਲੱਗੇ, ਜਿੱਥੇ ਉਹ ਘਾਵਾਂ ਫੇਰੀ ਉਹ ਬਿਲਕੁਲ ਉਹ ਤੋਂ ਸਾਫ਼ ਕਰ ਦੇ। ਜੇ ਘਾਵਾਂ ਜਿਹੜਾ ਤੁਸੀਂ ਹਲਕਾ ਬਣਾਓਗੇ ਕਿ ਆਉਣ ਜਾਣ ਬੰਦੇ ਕੋ ਬਣਾਓਗੇ ਤੇ ਉਹ ਫਿਰ ਪੂਰਾ ਮਤਲਬ ਗੁੜ ਦੀ ਜਿਹੜੀ ਕੁਆਲਿਟੀ ਉਹ 'ਤੇ ਜ਼ਰੂਰ ਫਰਕ ਪੈਂਦਾ, ਕਿਉਂਕਿ ਗੁੜ ਥੱਲੇ ਲਾ ਕੇ ਸੜਨ ਲੱਗ ਪੈਂਦਾ ਵਾ।
ਜੀ।
ਜਦੋਂ ਗੁੜ ਤਿਆਰ ਹੋ ਜਾਂਦਾ ਵਾ, ਉਦੋਂ ਬਾਅਦ ਫਿਰ ਗੁੜ ਨੂੰ ਅਸੀਂ ਗੰਢ ਦੇ ਵਿੱਚ ਕੱਢਦੇ ਹਾਂ। ਤੇ ਗੰਢ ਵਾਸਤੇ ਸਪੈਸ਼ਲ ਜਿਹੜਾ ਵਾ, ਮੈਂ ਆਪਣੇ ਪੁਰਖਿਆਂ ਕੋਲ ਵੀ ਸੁਣਿਆ ਵਾ, ਵੱਡੇ ਬਜ਼ੁਰਗਾਂ ਕੋਲ ਸੁਣਿਆ ਵਾ ਵੀ ਜ਼ਿਆਦਾ ਅਸੀਂ ਟਾਹਲੀ ਦਾ ਜਿਹੜਾ ਗੰਢ ਆ ਉਹ ਹੀ ਰਹੇ ਹਾਂ, ਤੇ ਉਹ ਟਾਹਲੀ ਦਾ ਹੀ ਗੰਢ ਆ ਸਾਡੇ ਕੋਲ।
ਤਾਂ ਜਦੋਂ ਆਪਾਂ ਪੱਤ ਨੂੰ ਗੰਢ 'ਚ ਪਾ ਦਿੰਦੇ ਆ, ਉਸ ਤੋਂ ਬਾਅਦ ਗੁੜ ਤੋਂ ਪਹਿਲਾਂ ਇੱਕ ਪ੍ਰੋਸੈਸ ਹੁੰਦੀ ਆ ਵੀ ਬੈਸਟ ਕੁਆਲਿਟੀ ਦਾ ਗੁੜ ਬਣੇ, ਉਹ ਪ੍ਰੋਸੈਸ ਕਿੰਨੀ ਕੁ ਜ਼ਰੂਰੀ ਹੈ ਤੇ ਕਿਉਂ ਜ਼ਰੂਰੀ ਹੈ?
ਹਾਂਜੀ। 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 ਉਹ ਜ਼ਰੂਰੀ ਇਸ ਕਰਕੇ ਆ ਵੀ ਜਦੋਂ ਅਸੀਂ ਕੜਾਹੀ ਦੇ ਵਿੱਚ ਗੁੜ ਲਾਉਣਾ ਵਾ, ਤਿਆਰ ਕਰਨਾ ਵਾ, ਤੇ ਉਹ ਜਦੋਂ ਅਖੀਰ ਦੇ ਉੱਪਰ ਜਦੋਂ ਬਣ ਜਾਂਦਾ ਵਾ, ਉਦੋਂ ਇੰਨਾ ਕੁ ਸੇਕ ਹੋਵੇ, ਇੰਨਾ ਕੁ ਮਤਲਬ ਉਹ ਪੱਤ ਚਾੜ੍ਹਨੀ ਆ, ਇੰਨਾ ਕੁ ਉਹਨੂੰ ਸੇਕ ਦੇਣਾ ਵੀ ਨਾ ਬਹੁਤਾ ਉਹ ਸੜੇ ਤੇ ਨਾ ਬਹੁਤਾ ਉਹ ਕੱਚਾ ਰਵੇ, ਸੈਂਟਰ ਮਿਲ ਰਵੇ, ਵਿਚਲਾ ਮੇਲ ਰਵੇ। ਤੇ ਜੇ ਉਹ ਵਿਚਲਾ ਮੇਲ ਰਹੂਗਾ ਤੇ ਫਿਰ ਉਹਦੇ ਵਿੱਚ ਜਿਹੜਾ ਕਣ ਉਹ ਬਿਲਕੁਲ ਬਰਕਰਾਰ ਰਹੂਗਾ, ਉਹ ਜਦੋਂ ਤੁਸੀਂ ਖਾਓਗੇ ਤੇ ਤੁਹਾਡੇ ਮੂੰਹ 'ਚ ਘੁਲ ਜਾਊਗਾ। ਤੇ ਉਦੋਂ ਬਾਅਦ ਮੁੜ ਕੇ ਜਦੋਂ ਕੜਾਹੀ ਦੇ ਵਿੱਚੋਂ ਕੱਢ ਕੇ ਅਸੀਂ ਗੰਢ 'ਚ ਪਾਉਣਾ ਵਾ, ਤੇ ਉਹਨੂੰ ਕੋਈ 15-20 ਵਾਰੀ ਗੋਡਣਾ ਵਾ, ਕਦੀ ਇੱਕ ਸਾਈਡ ਤੋਂ ਦੂਸਰੀ ਪਾਸੇ ਨੂੰ ਤੇ ਦੂਸਰੇ ਪਾਸੇ ਤੋਂ ਫਿਰ ਪਿਛਲੇ ਪਾਸੇ ਨੂੰ। ਆਪਾਂ ਬਾਰ-ਬਾਰ ਉਹਨੂੰ ਰੰਬੀ ਲੈ ਕੇ, ਰੰਬੀ ਆ ਜਾਂ ਕੋਈ ਵੀ ਖੁਰਪੇ ਵੀ ਇਸਤੇਮਾਲ ਕਰਦੇ ਨੇ, ਤੇ ਉਹ ਜਿੱਦਾਂ ਦਾ ਵੀ ਕਿਸੇ ਕੋਲ ਢੰਗ ਤਰੀਕਾ ਹੈਗਾ, ਉਹ ਜਿੰਨਾ ਉਹ ਜ਼ਿਆਦਾ ਗੋਡੇ ਜਾਊਗਾ ਉਨਾ ਇੱਕ ਤੇ ਗੁੜ ਦਾ ਰੰਗ ਜ਼ਿਆਦਾ ਵਧੀਆ ਬਣ ਜਾਂਦਾ ਵਾ, ਤੇ ਇੱਕ ਉਹਦੀ ਦੀ ਕੁਆਲਿਟੀ ਆ ਜਾਂ ਜਿਹੜਾ ਕਣ ਉਹ ਜ਼ਿਆਦਾ ਵਧੀਆ ਰਹਿੰਦਾ ਉਹਦੇ ਵਿੱਚ।
ਜੀ। ਤਾਂ ਇਹ ਕੁਝ ਟੈਕਨੀਕਲ ਪੁਆਇੰਟਸ ਹੈਗੇ ਆ, ਇਹਨਾਂ ਨੂੰ ਧਿਆਨ 'ਚ ਰੱਖ ਕੇ ਆਪਾਂ ਬੈਸਟ ਕੁਆਲਿਟੀ ਦਾ ਗੁੜ ਤਿਆਰ ਕਰਕੇ ਲੋਕਾਂ ਦੀ ਸੇਵਾ 'ਚ ਅਰਪਿਤ ਕਰ ਸਕਦੇ ਹਾਂ। ਜਾਣਕਾਰੀ ਲੱਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ।